ਇਹ ਜਿਹੜਾ ਪੰਜਾਬ ਪੁਲਿਸ ਮੋਰਾਲ ਦੇ ਨਾਂ ਤੇ ਗੁੰਡਾਗਰਦੀ ਕਰਦੀ ਹੈ, ਇਹ ਗੁੰਡਾਗਰਦੀ ਇਹਨਾਂ ਨੂੰ ਬਹੁਤ ਮਹਿੰਗੀ ਪਏਗੀ। ਅਸੀਂ ਸਾਰੇ ਆਮ ਆਦਮੀਆਂ ਨੇ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਨੇ, ਹੋਪ ਕਰਦੇ ਸੀ ਕਿ ਇਹ ਕੁਛ ਨਾ ਕੁਛ ਚੰਗੇ ਹੋਣਗੇ, ਪਰ ਇਹ ਸਾਰਿਆਂ ਤੋਂ ਨਿਕੰਮੇ ਨਿਕਲੇ। ਜੇ ਕੱਲ੍ਹ ਨੂੰ ਐਸਐਸਪੀ ਨੂੰ ਕੋਈ ਬੰਦਾ ਥੱਪੜ ਮਾਰ ਕੇ ਮਾਫੀ ਕਹੇ ਜੀ ਮੈਨੂੰ ਮਾਫੀ ਦੇ ਦਿਓ, ਮੇਰੇ ਕੋਲ ਗਲਤੀ ਹੋ ਗਈ, ਕੀ ਉਹਨੂੰ ਮੰਨ ਜਾਣਗੇ? ਉਹਨੂੰ ਅੰਦਰ ਕੱਢ ਕੇ ਉਹਦੇ ਪੰਦਰਾਂ ਕੇਸ ਬਣਾ ਕੇ ਉਹਦਾ ਬੁਰਾ ਹਾਲ ਕਰ ਦੇਣਗੇ। ਕੱਲ੍ਹ ਨੂੰ ਫਰਜ਼ ਕਰੋ ਇਹਨਾਂ ਦੀ ਆਪਣੀ ਪੁਲਿਸ ਮਿਊਟਨੀ ਕਰ ਦਿੰਦੀ ਹੈ, ਕੌਣ ਉਹਨੂੰ ਡਿਸਾਰਮ ਕਰੇਗਾ? ਫੌਜ ਕਰੇਗੀ। ਤੇ ਜੇ ਫੌਜ ਨੇ ਸੋਚਿਆ ਵੀ ਠੀਕ ਹੈ ਦੋ ਕੁ ਸਾਲ ਦੇਖ ਲੈਣਾ ਤਮਾਸ਼ਾ, ਫਿਰ ਕੀ ਹਾਲ ਹੋਏਗਾ ਇਹਨਾਂ ਦਾ? ਆਰਮੀ ਰੈਸੀਪਰੋਕਲ ਬਿਹੇਵੀਅਰ ਦੇ ਉੱਤੇ ਆ ਗਈ, ਫਿਰ ਕਿੱਥੇ ਜਾਣਗੇ? ਇਹਨਾਂ ਦੀ ਆਪਣੀ ਪੁਲਿਸ ਇਹਨਾਂ ਨੂੰ ਖਾ ਜਾਏਗੀ। ਸਾਡੇ ਦੁਸ਼ਮਣ ਸੋਚਣਗੇ ਕਿ ਜਿਹੜੀ ਆਰਮੀ ਆਪਣਾ ਆਨਰ ਨਹੀਂ ਡਿਫੈਂਡ ਕਰ ਸਕਦੀ, ਉਹ ਕੰਟਰੀ ਨੂੰ ਕਿਵੇਂ ਡਿਫੈਂਡ ਕਰੇਗੀ? ਇਹਦੇ ਨਾਲ ਚੀਨ ਤੇ ਪਾਕਿਸਤਾਨ ਨੂੰ ਸਿੱਧੀ ਇਨਕਰੇਜਮੈਂਟ ਮਿਲੇਗੀ ਕਿ ਜੀ ਇਹ ਤਾਂ ਐਵੇਂ ਨੇ, ਇਹਨਾਂ ਨੂੰ ਪੁੱਛਦਾ ਕੋਈ ਨਹੀਂ, ਇਹ ਤੇ ਆਪਣੇ ਆਪ ਨੂੰ ਆਨਰ ਵੀ ਨਹੀਂ ਕਰ ਸਕਦੇ। ਇਹਨਾਂ ਦਾ ਐਡਾ ਸੀਨੀਅਰ ਅਫਸਰ ਪੁਲਿਸ ਵਾਲੇ ਨੇ ਬਿਨਾਂ ਮਤਲਬ ਤੋਂ not only ਕੁੱਟ ਮਾਰਿਆ, ਉਹਦੀਆਂ ਹੱਡੀਆਂ ਤੋੜੀਆਂ, ਉਹਦੇ ਮੁੰਡੇ ਦੇ ਹੱਡੀਆਂ ਤੋੜੀਆਂ। ਔਰ ਉਹ ਵੀ ਸਭ ਤੋਂ ਸ਼ਰਮਨਾਕ ਗੱਲ ਹੈ ਕਿ ਬਾਰਾਂ ਬੰਦਿਆਂ ਨੇ ਸਿਰਫ ਦੋ ਬੰਦਿਆਂ ਨੂੰ ਇਸ ਤਰ੍ਹਾਂ ਬੁਰੀ ਤਰ੍ਹਾਂ ਕੁੱਟਿਆ। ਇਹ ਆਰਮੀ ਦੀ ਇੱਜ਼ਤ ਦਾ ਮਸਲਾ ਹੈ। ਜਿਹੜੀ ਆਰਮੀ ਆਪਣੀ ਇੱਜ਼ਤ ਨਹੀਂ ਬਚਾ ਸਕਦੀ, ਉਹ ਕੰਟਰੀ ਨਹੀਂ ਬਚਾ ਸਕਦੀ। ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇਨਕੁਆਇਰੀ ਕਰਕੇ ਡਿਸਮਿਸ ਕੀਤਾ ਜਾਵੇ।
ਸਾਡੇ ਸਾਰੇ ਦੇਸ਼ ਨੂੰ, ਦੇਸ਼ ਦੇ ਲੋਕਾਂ ਨੂੰ ਬਾਹਰੀ ਤੇ ਅੰਦਰੂਨੀ ਮਾੜੀਆਂ ਤਾਕਤਾਂ ਤੋਂ ਬਚਾਉਣ ਦੇ ਲਈ ਜਿਹੜੇ ਚੌਵੀ ਘੰਟੇ ਰਾਖੀ ਕਰਨ ਦੇ ਲਈ ਤੈਨਾਤ ਰਹਿੰਦੇ ਨੇ ਆਰਮੀ, ਸਾਡੇ ਜਵਾਨ, ਸਾਡੇ ਅਫਸਰ, ਉਹਨਾਂ ਨੂੰ ਮਾਣ ਸਨਮਾਨ ਜਿੱਥੇ ਦੇਣ ਦੀ ਲੋੜ ਹੁੰਦੀ, ਆਮ ਲੋਕ ਦਿੰਦੇ ਵੀ ਨੇ। ਪਰ ਇੱਥੇ ਇੱਕ ਪਟਿਆਲਾ ਵਿੱਚ ਹੋਈ ਪੁਲਿਸ ਵਾਲਿਆਂ ਵੱਲੋਂ ਕੀਤੀ ਗਈ ਘਟਨਾ, ਵਾਰਦਾਤ ਨੂੰ ਦਿੱਤਾ ਗਿਆ ਅੰਜਾਮ ਵੱਡੇ ਸਵਾਲ ਖੜੇ ਕਰ ਰਿਹਾ ਹੈ। ਆਖਰਕਾਰ ਉਹ ਪੁਲਿਸ ਅਫਸਰ ਕਿ ਉਹਨਾਂ ਦੀ ਅੱਖਾਂ ਤੇ ਪੱਟੀ ਬੰਨੀ ਸੀ ਜਾਂ ਉਹਨਾਂ ਦੇ ਸਿਰ ਦੇ ਉੱਤੇ ਕੋਈ ਨਸ਼ਾ ਐਸੀ ਜਾਂ ਫਤੂਰ ਸੀ ਜਿਸ ਦੇ ਕਰਕੇ ਉਹਨਾਂ ਨੇ ਵੱਡੀ ਘਟਨਾ ਨੂੰ ਅੰਜਾਮ ਦਿੱਤਾ? ਇੱਕ ਕਰਨਲ ਪੁਸ਼ਪਿੰਦਰ ਸਿੰਘ ਬਾਠ ਜੀ ਨੂੰ ਤੇ ਉਹਨਾਂ ਦੇ ਪੁੱਤਰ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਇਹ ਮਾਮਲਾ ਇੱਥੋਂ ਤੱਕ ਭਖਿਆ ਕਿ ਹੁਣ ਆਵਾਜ਼ਾਂ ਉੱਠਣ ਲੱਗੀਆਂ ਨੇ। ਤਾਂ ਫੌਜੀ ਅਫਸਰ ਨੇ ਜਿਹੜੇ ਸੇਵਾ ਮੁਕਤ ਬੇਸ਼ੱਕ ਦੀ ਹੋ ਗਏ ਹੋਣ, ਪਰ ਅਜਿਹੀ ਮਾੜੀ ਘਟਨਾ ਨੂੰ ਲੈ ਕੇ ਬੇਬਾਕੀ ਦੇ ਨਾਲ ਆਪਣੀਆਂ ਗੱਲਾਂ ਰੱਖ ਰਹੇ ਨੇ। ਪ੍ਰੈਜ਼ੀਡੈਂਟ ਤੱਕ ਆਪਣੀ ਗੱਲ ਪਹੁੰਚਾਉਣ ਦੇ ਲਈ ਜਦੋਜਹਿਦ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਨਜਿੱਠਿਆ ਜਾਣਾ ਚਾਹੀਦਾ ਸਹੀ ਢੰਗ ਨਾਲ। ਜਿਹੜੇ ਵੀ ਅਫਸਰ ਦੋਸ਼ੀ ਪਾਏ ਜਾਂਦੇ ਆ ਇਸ ਮਾਮਲੇ ਵਿੱਚ, ਸਬੂਤ ਸਾਰੇ ਇਕੱਠੇ ਨੇ, ਸੀਸੀਟੀਵੀ ਫੁਟੇਜ ਹੈ, ਕਾਰਵਾਈ ਕਿਉਂ ਨਹੀਂ ਹੋ ਰਹੀ? ਇਹ ਸਾਰੀ ਗੱਲਬਾਤ ਕਰਾਂਗੇ। ਇਸ ਵਕਤ ਸੇਵਾ ਮੁਕਤ ਬ੍ਰਿਗੇਡੀਅਰ ਸਰਦਾਰ ਹਰਵੰਸ ਸਿੰਘ ਜੀ ਸਾਡੇ ਨਾਲ ਨੇ, ਗੁਰਪ੍ਰਕਾਸ਼ ਸਿੰਘ ਜੀ ਵਿਰਕ ਸਾਡੇ ਨਾਲ ਨੇ, ਜਿਹੜੇ ਕਿ ਬਤੌਰ ਕਰਨਲ ਫੌਜ ਦੇ ਵਿੱਚ ਸੇਵਾਵਾਂ ਦਿੰਦੇ ਰਹੇ ਨੇ, ਉਹ ਸਾਡੇ ਨਾਲ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਕੀ ਵਿਉਂਤ ਬਣਾਈ ਹੈ ਇਸ ਸਾਰੇ ਘਟਨਾਕ੍ਰਮ ਨੂੰ ਨਜਿੱਠਣ ਨੂੰ ਲੈ ਕੇ। ਸਭ ਤੋਂ ਪਹਿਲਾਂ ਤਾਂ ਸਰ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਇਸ ਘਟਨਾ ਨੂੰ ਲੈ ਕੇ ਸਾਰੇ ਲੋਕ ਜਿੱਥੇ ਜਿੱਥੇ ਵੀ ਘਟਨਾ ਪਹੁੰਚੀ, ਉਹਨਾਂ ਨੇ ਕਿਹਾ ਕਿ ਬਹੁਤ ਮਾੜਾ ਹੋਇਆ, ਪਰ ਬਹੁਤ ਮਾੜਾ ਤਾਂ ਹੋਇਆ, ਪਰ ਇਹ ਹੋਇਆ ਕਿਵੇਂ, ਤੁਹਾਨੂੰ ਇਸ ਪਿੱਛੇ ਨਜ਼ਰ ਕੀ ਆਉਂਦਾ?
ਦੇਖੋ ਇਹ ਕਿਵੇਂ ਹੋਇਆ, ਇਹ ਕਾਫੀ ਮੀਡੀਆ ਵਿੱਚ ਆ ਰਿਹਾ ਹੈ, ਪਰ ਅਸੀਂ ਉਦੋਂ ਉੱਤੇ ਚੱਲਦੇ ਹਾਂ। ਇਹਦੇ ਕਨਸੀਕੁਐਂਸਸ ਕੀ ਨੇ?
ਕਾਜ਼ ਐਂਡ ਇਫੈਕਟ, ਇੱਕ ਚੀਜ਼ ਜਿਹੜੀ ਹੁੰਦੀ ਹੈ ਉਹਦਾ ਇਫੈਕਟ ਹੁੰਦਾ ਹੈ। ਇਹਦੇ ਕਨਸੀਕੁਐਂਸਸ ਇਹ ਹੋਣਗੇ ਕਿ ਜੇ ਤੁਸੀਂ ਇੱਕ ਵੈਰੀ ਸੀਨੀਅਰ ਸਰਵਿੰਗ ARMY ਅਫਸਰ ਨਾਲ ਇਹ ਕਰ ਸਕਦੇ ਹੋ, ਤਾਂ ਉਹ ARMY ਉਹ ਤੋਂ ਕੀ ਕਨਕਲੂਜਨ ਲਏਗੀ, ਦੁਸ਼ਮਣ ਉਹ ਤੋਂ ਕੀ ਕਨਕਲੂਜਨ ਲਏਗਾ? ਸਾਡੇ ਦੁਸ਼ਮਣ ਸੋਚਣਗੇ ਕਿ ਜਿਹੜੀ ARMY ਆਪਣਾ ਆਨਰ ਨਹੀਂ ਡਿਫੈਂਡ ਕਰ ਸਕਦੀ, ਉਹ ਕੰਟਰੀ ਨੂੰ ਕਿਵੇਂ ਡਿਫੈਂਡ ਕਰੇਗੀ? ਇਹਦੇ ਨਾਲ ਚੀਨ ਤੇ ਪਾਕਿਸਤਾਨ ਨੂੰ ਸਿੱਧੀ ਇਨਕਰੇਜਮੈਂਟ ਮਿਲੇਗੀ ਕਿ ਜੀ ਇਹ ਤਾਂ ਐਵੇਂ ਨੇ, ਇਹਨਾਂ ਨੂੰ ਪੁੱਛਦਾ ਕੋਈ ਨਹੀਂ, ਇਹ ਤੇ ਆਪਣੇ ਆਪ ਨੂੰ ਆਨਰ ਵੀ ਨਹੀਂ ਕਰ ਸਕਦੇ। ਇਹਨਾਂ ਦਾ ਐਡਾ ਸੀਨੀਅਰ ਅਫਸਰ ਪੁਲਿਸ ਵਾਲੇ ਨੇ ਬਿਨਾਂ ਮਤਲਬ ਤੋਂ not only ਕੁੱਟ ਮਾਰਿਆ, ਉਹਦੀਆਂ ਹੱਡੀਆਂ ਤੋੜੀਆਂ, ਉਹਦੇ ਮੁੰਡੇ ਦੇ ਹੱਡੀਆਂ ਤੋੜੀਆਂ। ਔਰ ਉਹ ਵੀ ਸਭ ਤੋਂ ਸ਼ਰਮਨਾਕ ਗੱਲ ਹੈ ਕਿ ਬਾਰਾਂ ਬੰਦਿਆਂ ਨੇ ਸਿਰਫ ਦੋ ਬੰਦਿਆਂ ਨੂੰ ਇਸ ਤਰ੍ਹਾਂ ਬੁਰੀ ਤਰ੍ਹਾਂ ਕੁੱਟਿਆ। ਇਸ ਕਰਕੇ ਇਹ ਨੈਸ਼ਨਲ ਸਿਕਿਉਰਿਟੀ ਦਾ ਮਸਲਾ ਹੈ, ਇਹ ਸਿਰਫ ਇੰਡੀਵਿਜੂਅਲ ਦਾ ਮਸਲਾ ਨਹੀਂ ਹੈ, ਇਹ ARMY ਦੀ ਇੱਜ਼ਤ ਦਾ ਮਸਲਾ ਹੈ। ਜਿਹੜੀ ARMY ਆਪਣੀ ਇੱਜ਼ਤ ਨਹੀਂ ਬਚਾ ਸਕਦੀ, ਉਹ ਕੰਟਰੀ ਨਹੀਂ ਬਚਾ ਸਕਦੀ। ਔਰ ਇਹਦੇ ਵਿੱਚ ਇਹ ਵੀ ਸੋਚਣਾ ਚਾਹੀਦਾ ਕਿ ਇਹ ਹਰਕਤਾਂ ਕਿਉਂ ਹੁੰਦੀਆਂ ਨੇ। ਤੁਸੀਂ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਕਈ ਮਾਫੀਏ ਚੱਲ ਰਹੇ ਨੇ। ਸਭ ਤੋਂ ਵੱਡਾ ਮਾਫੀਆ ਡਰੱਗ ਮਾਫੀਆ। ਉਹ ਡਰੱਗਸ ਇਸ ਤਰ੍ਹਾਂ ਚੱਲ ਰਹੀਆਂ ਨੇ ਕਿ ਸਾਡਾ ਪੂਰੇ ਯੂਥ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੋਂ ਤੱਕ ਕਿ ਬੱਚਿਆਂ ਨੂੰ ਵੀ ਕੋਰੀਅਰ ਬਣਾ ਕੇ ਇਸਤੇਮਾਲ ਕੀਤਾ ਜਾ ਰਿਹਾ। ਕੋਈ ਡਰੱਗਸ ਇਹ ਦੱਸ ਨਹੀਂ ਪਾਈ, ਬੇਸ਼ੱਕ ਕਿੰਨੇ ਰੌਲਾ ਪਾਈ ਜਾ। ਇਹ ਇੱਕ ਬਾਰਡਰ ਸਟੇਟ ਹੈ, ਸਾਨੂੰ ਖਤਰਾ ਹੈ ਕਿ ਕਿਤੇ ਪਾਕਿਸਤਾਨ ਸਾਡੀ ਪੁਲਿਸ ਦੇ ਵਿੱਚ ਤਾਂ ਨਹੀਂ ਇਨਫਿਲਟਰੇਟ ਕਰ ਰਿਹਾ, ਤਾਂ ਕਿ ਉਹਨਾਂ ਦੇ ਜ਼ਰੀਏ ਸਾਡੀ ਫੌਜ ਨੂੰ ਡੀਮੋਰਲਾਈਜ਼ ਕੀਤਾ ਜਾਵੇ।
ਪਰ ਪੰਜਾਬ ਪੁਲਿਸ ਦੇ ਤਾਂ ਦਾਅਵੇ ਆਏ ਦਿਨ ਆਉਂਦੇ ਨੇ, ਕਹਿੰਦੇ ਨੇ ਕਿ ਅਸੀਂ ਵੱਡੇ ਮਗਰਮੱਛਾਂ ਨੂੰ, ਮੱਛੀਆਂ ਨੂੰ ਕੋਈ ਨਹੀਂ ਛੱਡ ਰਹੇ, ਡਰੱਗ ਮਾਫੀਆ ਨੂੰ ਲੈ ਕੇ ਅਸੀਂ ਖਤਮ ਕਰ ਦਿਆਂਗੇ।
ਦਾਅਵੇ ਤਾਂ ਬੜੇ ਸੌਖੇ ਹੁੰਦੇ ਨੇ ਬਣਾਉਣੇ, ਪਰ ਗਰਾਊਂਡ ਦੇ ਉੱਤੇ ਸਿਚੁਏਸ਼ਨ ਕੀ ਹੈ ਤੁਹਾਨੂੰ ਸਾਰੇ ਮੀਡੀਆ ਵਾਲਿਆਂ ਨੂੰ ਪਤਾ। ਡਰੱਗ ਡਰੱਗਸ ਕਿਵੇਂ ਵਿਕਦੀਆਂ ਨੇ, ਸੈਂਡ ਮਾਫੀਆ ਕਿਵੇਂ ਕੰਮ ਕਰ ਰਿਹਾ, ਬਾਕੀ ਮਾਫੀਆਜ਼ ਕਿਵੇਂ ਕਰ ਰਿਹਾ। ਦੂਰ ਕਿਉਂ ਜਾਂਦੇ ਹੋ? ਹਰ ਰੋਜ਼ ਤੁਸੀਂ ਆਪ ਮੀਡੀਆ ਵਾਲੇ ਸਾਨੂੰ ਖਬਰਾਂ ਦੱਸਦੇ ਹੋ ਕਿ ਕਿਵੇਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕਿਵੇਂ ਡਕੈਤੀਆਂ ਹੋ ਰਹੀਆਂ ਨੇ, ਕਿਵੇਂ ਲੋਕਾਂ ਦੀਆਂ ਚੇਨਾਂ ਸ਼ਾ ਖੋਹੀਆਂ ਜਾ ਰਹੀਆਂ ਨੇ, ਕਿਵੇਂ ਟੈਲੀਫੋਨ ਖੋਹੇ ਜਾ ਰਹੇ ਨੇ, ਇੱਥੋਂ ਤੱਕ ਕਿ ਕਿਵੇਂ ਗੋਲੀਆਂ ਚੱਲ ਰਹੀਆਂ ਨੇ, ਇੱਥੋਂ ਤੱਕ ਕਿ ਮੋਹਾਲੀ ਦੇ ਵਿੱਚ ਗੋਲੀਆਂ ਚੱਲ ਰਹੀਆਂ। ਤੁਸੀਂ ਲਾਇਸੈਂਸ ਬਣਾਉਣਾ ਹੋਵੇ ਤੁਹਾਡੇ ਗੋਡੇ ਲੱਗ ਜਾਣਗੇ, ਤੁਸੀਂ ਲਾਇਸੈਂਸ ਰੀਨਿਊ ਕਰਾਉਣਾ ਹੋਵੇ ਤੁਹਾਡੀ ਅੱਡੀਆਂ ਘਸ ਜਾਣਗੀਆਂ, ਔਰ ਉਹਨਾਂ ਵਾਸਤੇ ਵੈਪਨ ਆਮ ਮਿਲਦੇ ਨੇ। ਇਹ ਵੈਪਨ ਤਾਂ ਮਿਲਦੇ ਨੇ ਕਿਉਂਕਿ ਸਾਡੀ ਪੁਲਿਸ ਉਹਨਾਂ ਵਾਸਤੇ ਕੁਛ ਨਹੀਂ ਕਰ ਰਹੀ। ਉਹਨਾਂ ਦੀ ਜੋ ਚੇਨ ਬਣੀ ਹੋਈ ਹੈ ਵੈਪਨ ਸਪਲਾਈ ਦੀ, ਉਹਨੂੰ ਤੋੜ ਨਹੀਂ ਸਕਦੀ।
ਸਰ, ਇੱਕ ਗੱਲ ਇੱਥੇ ਜਾਣਨਾ ਚਾਹੁੰਦੇ ਹਾਂ, ਤੁਸੀਂ F I R the copy we read ਕੀਤੀ ਹੋਣੀ ਹੈ ਤੇ ਗੱਲਾਂ ਵੀ ਮੀਡੀਆ ਜ਼ਰੀਏ ਤੁਹਾਡੇ ਤੱਕ ਪੁੱਜੀਆਂ। ਉੱਥੇ ਕਿਹਾ ਜਾ ਰਿਹਾ ਕਿ ਜਿਹੜੀ ਥਾਂ ਤੇ ਘਟਨਾ ਵਾਪਰੀ, ਉਹ ਢਾਬਾ ਮਾਲਕ ਦੇ ਬਿਆਨ ਨੂੰ ਮੁੱਖ ਰੱਖ ਕੇ ਐਫ ਆਈ ਆਰ ਦਰਜ ਹੁੰਦੀ ਹੈ, ਤਾਂ ਉਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਕਿ ਸਾਰਾ ਮਾਹੌਲ ਹੀ ਤਾਂ ਵਿਗੜਿਆ ਕਿਉਂਕਿ ਕਰਨਲ ਸਾਹਿਬ ਨੇ ਡਰਿੰਕ ਕੀਤੀ ਸੀ।
ਇਹ ਬਿਲਕੁਲ ਗਲਤ ਹੈ। ਪਹਿਲੀ ਗੱਲ ਤਾਂ ਐਫ ਆਈ ਆਰ ਇਹਨਾਂ ਨੇ ਪੰਦਰਾਂ ਤਰੀਕ ਨੂੰ ਕੀਤੀ, ਜਦੋਂ ਤੱਕ ਉਹਨਾਂ ਦੇ ਉੱਤੇ ਪ੍ਰੈਸ਼ਰ ਪਿਆ। ਜੇ ਪ੍ਰੈਸ਼ਰ ਨਾ ਬਣਦਾ ਤਾਂ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ। ਦੂਜੀ ਗੱਲ, ਜਿਹੜੀ ਐਫ ਆਈ ਆਰ ਕੀਤੀ ਹੈ, ਇਹ ਕਹਿੰਦੇ ਅਸੀਂ ਬਾਰਾਂ ਬੰਦਿਆਂ ਨੂੰ ਸਸਪੈਂਡ ਕੀਤਾ। ਜੇ ਬਾਰਾਂ ਨੂੰ ਬੰਦਿਆਂ ਨੂੰ ਸਸਪੈਂਡ ਕੀਤਾ ਤਾਂ ਉਹਨਾਂ ਦੇ ਨਾਂ ਕਿਉਂ ਨਹੀਂ ਐਫ ਆਈ ਆਰ 'ਚ? ਐਫ ਆਈ ਆਰ ਦੇ ਵਿੱਚ ਕਿਸੇ ਦਾ ਨਾਂ ਨਹੀਂ। ਇਹਦਾ ਮਤਲਬ ਇਹ ਸਿਰਫ ਵਾਈਟ ਵਾਸ਼, ਗੋਲ ਮੋਲ ਕਰਨ ਦਾ ਤਰੀਕਾ, ਆਈ ਵਾਸ਼ ਹੈ। ਦੂਜੀ ਜਿਹੜੀ ਇਨਕੁਆਇਰੀ ਕਹਿੰਦੇ ਅਸੀਂ ਪੰਤਾਲੀ ਡੇਜ਼ ਕਰਾਂਗੇ। ਜੇ ਇੰਨਾ ਵੱਡਾ ਕੇਸ ਹੋਇਆ ਕਿ ਇੱਕ serving senior, very senior army ਅਫਸਰ ਨੂੰ ਬਿਨਾਂ ਮਤਲਬ ਤੋਂ ਇਸ ਬੇਸ਼ੱਕ ਕੋਈ ਵੀ ਕਸੂਰ ਹੋਵੇ, ਕੁੱਟਮਾਰ ਕੋਈ ਨਹੀਂ ਕਰ ਸਕਦਾ। ਇਹ president of India the commission ਹੈ, ਉਹ ਇੰਡੀਵਿਜੂਅਲ ਨਹੀਂ ਹੈ, is a institution. Article ਅਠਾਰਾਂ the provision ਦੇ ਮੁਤਾਬਕ ਸਾਡਾ ਕਨਸਟੀਟਿਊਸ਼ਨ ਸਿਰਫ ਫੌਜ ਨੂੰ ਹੀ ਰੈਂਕ ਦਾ ਅਧਿਕਾਰ ਦੇ ਰਿਹਾ, ਬਾਕੀ ਕਿਸੇ ਕੋਲੇ ਕੋਈ ਅਧਿਕਾਰ ਨਹੀਂ। ਬਾਕੀ ਸਾਰੇ ਸ਼੍ਰੀ ਨੇ, ਸਿਰਫ ਫੌਜ ਦੇ, ਆਰਮੀ, ਨੇਵੀ, ਏਅਰ ਫੋਰਸ ਜਿਹਦੇ ਵਿੱਚ ਰੈਂਕਸ ਨੇ। ਤੇ ਉਸ ਰੈਂਕਸ ਦੀ ਇੰਨੀ ਬੇਇੱਜ਼ਤੀ ਕੀ ਕਿ ਜਦੋਂ ਉਹਨਾਂ ਨੇ ਆਪਣਾ ਆਇਡੈਂਟੀ ਕਾਰਡ ਦਿਖਾਇਆ ਕਰਨਲ ਸਾਹਿਬ ਨੇ, ਉਹਨੂੰ ਫੜ ਕੇ ਉਹ ਖੋਹ ਲਿਆ ਗਿਆ, ਟੈਲੀਫੋਨ ਖੋਹ ਲਿਆ ਗਿਆ। ਜਿੱਥੋਂ ਤੱਕ ਹੈ ਡਰਿੰਕ ਦਾ ਸਵਾਲ, ਕਰਨਲ ਸਾਹਿਬ ਰਜਿੰਦਰਾ ਹਸਪਤਾਲ ਗਏ, ਉੱਥੇ ਹਸਪਤਾਲ ਦੀ ਰਿਪੋਰਟ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਕੋਈ ਡਰਿੰਕ ਨਹੀਂ ਕੀਤੀ ਹੋਈ। ਅੱਧੀ ਰਾਤ ਉਹ ਦਿੱਲੀ ਤੋਂ ਆਏ ਸੀ, ਸਿਰਫ ਖਾਣਾ ਖਾਣ ਵਾਸਤੇ ਰੁਕੇ ਸੀ ਤਾਂ ਕਿ ਘਰ ਜਾ ਕੇ ਤੰਗ ਨਾ ਕਰਨਾ ਪਵੇ। ਔਰ ਉੱਥੇ ਇਹ ਭੂਤਰੇ ਹੋਏ ਪੁਲਸੀ ਆਏ, ਸੁਣਿਆ ਹੈ ਕਿ ਐਨਕਾਊਂਟਰ ਕਰਕੇ ਆਏ ਸੀ। ਇਹਨਾਂ ਨੂੰ ਐਨਕਾਊਂਟਰ ਦਾ ਵੀ ਨਸ਼ਾ ਸੀ ਤੇ ਸ਼ਰਾਬ ਦਾ ਵੀ ਨਸ਼ਾ ਸੀ। ਉਹਦੇ ਵਿੱਚ ਇਹਨਾਂ ਨੇ ਸਾਰੀ ਕੰਮ ਕੀਤੀ ਔਰ ਇੰਨੀ ਕਾਵਰਡਲੀ ਕੰਮ ਕੀਤਾ ਕਿ ਬਾਰਾਂ ਬੰਦੇ ਸਿਰਫ ਦੋ ਨਿਹੱਥੇ ਬੰਦਿਆਂ ਨੂੰ ਕੁੱਟ ਰਹੇ ਨੇ। ਇਹ ਬਿਲਕੁਲ ਸ਼ਰਮਨਾਕ ਗੱਲ ਹੈ। ਅਸੀਂ ਇਹਦੇ ਤੇ ਪੂਰਾ ਪ੍ਰੋਟੈਸਟ ਕਰਾਂਗੇ, ਬਲਕਿ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਅਪੀਲ ਕਰਾਂਗੇ ਕਿ ਪੰਜਾਬ ਦੀ ਜਿਹੜੀ ਲਾਅ ਐਂਡ ਆਰਡਰ ਬਿਲਕੁਲ ਖਤਮ ਹੋ ਚੁੱਕਿਆ ਹੋ ਚੁੱਕੀ ਹੈ, ਇੱਥੇ ਪ੍ਰੈਜ਼ੀਡੈਂਟ ਰੂਲ ਲੱਗਿਆ ਜਾਵੇ। ਦੂਜਾ, ਜਿਹੜੇ ਕਲਪਰੇਟ ਨੇ ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕੀਤਾ ਜਾਵੇ। ਇਹ ਜਿਹੜਾ ਸਸਪੈਂਸ਼ਨ ਹੈ, ਇਹ ਇੱਕ ਕਿਸਮ ਦਾ ਆਈਸ਼ ਵਾਸ਼ ਹੁੰਦਾ ਹੈ। Suspension is no punishment. ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇਨਕੁਆਇਰੀ ਕਰਕੇ ਡਿਸਮਿਸ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦਾ ਕੰਮ ਨਾ ਕਰ ਸਕੇ।
ਸਰ, ਤੁਸੀਂ ਕੀ ਸੋਚਦੇ ਹੋ, ਕਿਉਂਕਿ ਸਾਰੇ ਘਟਨਾਕ੍ਰਮ ਤੇ ਸਰ ਨੇ ਪਹਿਲਾਂ ਹੀ ਬੜੀ ਤਫਸੀਲ ਨਾਲ ਗੱਲਬਾਤ ਕੀਤੀ ਹੈ। ਐਸਐਸਪੀ ਡਾਕਟਰ nanak singh ਨੇ ਪਟਿਆਲਾ ਦੇ ਡਿਪਟੀ ਕਮਿਸ਼ਨਰ, ਫੌਜੀ ਜਿਹੜੇ ਆਰਮੀ ਅਫਸਰ ਨੇ, ਉਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਵੀ ਹੋਈ, ਉਹਨਾਂ ਨੂੰ ਤਲਬ ਕੀਤਾ ਗਿਆ ਕਿ ਇਨਕੁਆਇਰੀ ਕਰਕੇ ਸਹੀ ਢੰਗ ਨਾਲ ਪੈਰਵਾਈ ਕਰੋ, ਪਰ ਉਹਨਾਂ ਨੇ ਮਾਫੀ ਵੀ ਮੰਗੀ ਹੈ ਬਕਾਇਦਾ। ਕੀ ਮਾਫੀ ਬਹੁਤ ਹੈ ਤੁਹਾਨੂੰ ਲੱਗਦੀ ਹੈ, ਜਾਂ ਫਿਰ ਕੀ ਚਾਹੁੰਦੇ ਹੈ ਆਰਮੀ ਆਫੀਸਰ?
ਦੇਖੋ ਜੀ, ਸਾਡਾ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਪੂਰੇ ਵਰਲਡ ਵਿੱਚ ਸਭ ਤੋਂ ਵੱਡਾ ਮੰਨਿਆ ਗਿਆ ਹੈ ਕਿ ਬਹੁਤ ਜੀ ਇਹ 'ਚ ਬੜੇ ਆਰਟੀਕਲਸ ਹੈਗੇ ਨੇ, ਬਹੁਤ ਕੁਝ ਹੈਗਾ ਵੇ। ਉਹ ਜਦੋਂ ਅਸੀਂ ਜਦੋਂ ਇਹ ਕਨਸਟੀਟਿਊਸ਼ਨ ਜਦੋਂ ਬਣਿਆ ਸੀ, ਉਹ ਤੋਂ ਪਹਿਲੋਂ ਅੰਗਰੇਜ਼ਾਂ ਦੇ ਵਿੱਚ, ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਆ ਜਿਹੜੀ ਪ੍ਰੈਜ਼ੀਡੈਂਟ ਦੀ ਦੀ ਜਾਂ ਕਰਾਊਨ ਦੀ ਜਿਹੜੀ ਸਾਨੂੰ ਮਿਲਟਰੀ ਕਮਿਸ਼ਨ ਰੈਂਕ ਮਿਲਦੀ ਸੀ, ਉਹ ਬਹੁਤ ਵੱਡੀ ਮਾਨਤਾ ਰੱਖਦੀ ਸੀ। ਲੇਕਿਨ ਸਾਡੀ ਇਸ ਕਨਸਟੀਟਿਊਸ਼ਨ ਦੇ ਵਿੱਚ ਇੱਕ ਵੀ ਆਰਟੀਕਲ ਨਹੀਂ ਹੈਗਾ, ਐਕਸੈਪਟ ਜੋ Brigadier ਸਾਹਿਬ ਨੇ ਆਖਿਆ, ਐਕਸੈਪਟ ਆਰਟੀਕਲ ਅਠਾਰਾਂ, ਜਿਹਦੇ ਵਿੱਚ ਕੀ ਜਿਹੜੀ ਸਾਡੀ ਮਿਲਟਰੀ ਰੈਂਕ ਹੈ ਉਹਨੂੰ ਆਪਣੇ ਸੇ ਨਾਂ ਦੇ ਅੱਗੇ ਪ੍ਰੀਫਿਕਸ ਕਰ ਸਕਦੇ ਹੈਗੇ ਆ, ਹੋਰ ਕੋਈ ਨਹੀਂ ਕਰ ਸਕਦਾ, ਜਾਂ ਮੈਡੀਕਲ ਜਾਂ ਸੌਰੀ ਐਜੂਕੇਸ਼ਨਲ ਡਿਗਰੀਜ਼। ਨਾਓ ਜਿਹੜੀ ਪ੍ਰੋਟੈਕਸ਼ਨ ਆਫ ਆਰਮਡ ਫੋਰਸਸ ਹੈਗੀ ਸੀ, ਆਰਮਡ ਫੋਰਸਸ ਦੇ ਪਰਸਨਸ ਦੀ ਸੀ, ਉਹ ਤੇ ਬ੍ਰਿਟਿਸ਼ਰਸ ਟਾਈਮ ਦੇ ਕਰਾਊਨ ਖੁਦ ਹੀ ਪਾਵਰ ਹੈਗੀ ਸੀ। ਤਾਂ we were powerful people, but over a period ਪਿਛਲੇ ਸੱਤਰ ਪਚੱਤਰ ਸਾਲਾਂ ਦੇ ਵਿੱਚ ਕਨਸਟੀਟਿਊਸ਼ਨ ਦੇ ਵਿੱਚ ਇਹੋ ਨਹੀਂ ਇਸ ਤਰੀਕੇ ਨਾਲ ਇਹਨੂੰ ਤੋੜ ਮਰੋੜ ਡੈਮੋਕ੍ਰੈਟਿਕਲੀ ਕੀਤਾ ਗਿਆ ਹੈਗਾ ਵੇ ਕਿ ਪੋਲੀਟੀਕਲ ਸਿਸਟਮ ਇੱਦਾਂ ਦੇ ਫੇਰ ਬਦਲ ਪਾ ਰਹੇ ਹੈਗੇ ਨੇ ਕਿ ਜਿਹੜਾ ਸਾਡਾ ਜਿਹੜੀ ਮਿਲਟਰੀ ਪਾਵਰ ਦੀ ਜਿਹੜੀ ਇੱਕ ਤਾਕਤ ਦਿਖਾਈ ਦਿੰਦੀ ਹੁੰਦੀ ਸੀ ਪੀਪਲ ਦੇ ਉੱਤੇ, ਕਿਉਂਕਿ after all we have to protect the nation, ਅਸੀਂ ਪ੍ਰੋਟੈਕਟ ਕਰਨਾ ਕਨਸਟੀਟਿਊਸ਼ਨ ਨੂੰ।
ਜਿੱਥੇ ਆਮ ਤੌਰ ਤੇ ਕਿਹਾ ਜਾਂਦਾ ਜੀ ਕਿ ਸਾਰੀ ਫੋਰਸ ਫੇਲ ਹੋ ਜਾਂਦੀ ਹੈ ਕਿਸੇ ਐਮਰਜੈਂਸੀ ਹਾਲਾਤ 'ਚ, ਉੱਥੇ ARMY ਕੰਮ ਆਉਂਦੀ ਹੈ।
ਐਗਜ਼ੈਕਟਲੀ, ਕਿ ਅਦਰਵਾਈਜ਼ ਅਗਰ ਪੂਰੇ ਨੇਸ਼ਨ ਨੂੰ ਅਸੀਂ ਪ੍ਰੋਟੈਕਟ ਕਰਨਾ ਹੈ, ਕਨਸਟੀਟਿਊਸ਼ਨ ਨੂੰ ਪ੍ਰੋਟੈਕਟ ਕਰਨਾ ਹੈ, this is ultimate. ਔਰ ਅਲਟੀਮੇਟ ਅਗਰ ਇੰਡੀਵਿਜੂਅਲਸ ਦਾ ਹੀ ਅਗਰ ਤੁਸੀਂ ਇਸ ਤਰੀਕੇ ਨਾਲ ਹਾਲਾਤ ਕਰੋਗੇ, ਆਪਣਾ ਇੰਟਰਨਲ ਸਿਸਟਮ ਇੱਦਾਂ ਦਾ ਖਰਾਬ ਕਰ ਰੱਖੋਗੇ ਔਰ ਤੁਹਾਨੂੰ ਇੱਜ਼ਤ ਨਹੀਂ ਹੈਗੀ, ਤੁਸੀਂ ਕਾਨੂੰਨ ਤੇ ਛੱਡੋ। ਅਸੀਂ ਤੇ ਇਹ ਵੀ ਡਿਮਾਂਡ ਕੀਤੀ ਹੋਈ ਹੈ ਇੱਕ ਜਗ੍ਹਾ ਦੇ ਵਿੱਚ ਕਿ ਇਹ ਜਦੋਂ ਅਸੀਂ ਆਰਮਡ ਫੋਰਸਸ ਦੇ ਐਕਟ ਦੇ ਵਿੱਚ ਕੰਮ ਕਰਨੇ ਆ, ਜਦੋਂ ਅਸੀਂ ਬਾਹਰ ਆਉਂਦੇ ਹਾਂ, ਸਾਡੇ ਵਾਸਤੇ Armed Forces Welfare and Protection Act ਹੋਣਾ ਚਾਹੀਦਾ ਹੈਗਾ, ਕਿਉਂਕਿ ਜਿਸ ਤਰੀਕੇ ਨਾਲ ਅਸੀਂ ਟ੍ਰੇਨਿੰਗ ਲੈ ਕੇ ਆਉਣੇ ਆ, ਇਹ ਸਾਡਾ ਹਾਲ ਇੱਥੇ ਉੱਦਾਂ ਹੀ ਹੈਗਾ ਵੇ ਕਿ ਜਿਵੇਂ ਕਿ ਸਾਫ਼ ਪਾਣੀ ਦੀ ਮਛਲੀ ਇੱਥੇ ਵਿੱਚ ਸਮੁੰਦਰ 'ਚ ਅੱਗੇ ਸਾਨੂੰ ਸੁੱਟ ਦਿਓ। ਇਹ ਜਿਹੜਾ ਆ ਬਾਹਰ ਵਾਲਾ ਜਿਹੜਾ ਸਿਸਟਮ ਹੈਗਾ ਵੇ, ਉਹ ਸਾਡੀ ਜਿਹੜੀ ਅਹਿਮੀਅਤ ਹੈਗਾ ਉਹ ਨਹੀਂ ਸਮਝ ਰਿਹਾ, ਸਾਡੇ ਤਰੀਕਾ ਕੰਮ ਕਰਨ ਦਾ ਨਹੀਂ ਸਮਝ ਰਿਹਾ। ਔਰ ਅਗਰ ਤੁਸੀਂ ਅਗਰ ਇਸ ਤਰੀਕੇ ਨਾਲ ਇੰਟਰਨਲ ਸਿਸਟਮ ਆਰਮਡ ਫੋਰਸਸ ਦੇ ਲੋਕਾਂ ਨੂੰ ਅਗਰ ਐਦਾਂ ਉਂਗਲੀ ਉਠਾਓਗੇ, ਐਦਾਂ ਮਾਰਕੁੱਟ ਕਰੋਗੇ, ਇਹ ਤੋਂ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਇਸ ਟਾਈਮ ਨੇਸ਼ਨ ਦੀ ਸੁਸਾਇਟੀ ਜਿਹੜੀ ਹੈਗੀ ਹੈ, ਸੇਸ਼ਨ ਇਸ ਦੇਸ਼ ਦੇ ਜਿਹੜੇ ਲੋਕ ਹੈਗੇ ਨੇ, ਉਹ ਗਿਰ ਚੁੱਕੇ ਹੈਗੇ ਨੇ।
ਕਰਨਲ ਸਾਹਿਬ, ਜਦੋਂ ਕੋਈ ਘਟਨਾ ਵਾਪਰਦੀ ਹੈ ਉਦੋਂ ਦੋ ਚਾਰ ਦਿਨ ਚਰਚਾ ਆਮ ਤੌਰ ਤੇ ਰਹਿੰਦੀ ਹੈ। ਇਸ ਵਾਰੀ ਦੀ ਵਾਪਰੀ ਘਟਨਾ ਨੂੰ ਤੁਸੀਂ ਕਿਵੇਂ ਵੇਖਿਆ? ਹੋਰ ARMY ਆਫੀਸਰਸ ਦੇ ਨਾਲ ਤੁਹਾਡਾ ਤਾਲਮੇਲ ਬਣਿਆ, ਕੀ ਸੋਚ ਰਹੇ ਨੇ ਸਾਰੇ?
ਟੂ ਬੀ ਵੈਰੀ ਫਰੈਂਕ, ਆ ਜਿਹੜੀ ਪੰਜਾਬ ਦੇ ਵਿੱਚ ਪਟਿਆਲੇ ਦੇ ਵਿੱਚ ਜਿਹੜੀ ਹਾਦਸਾ ਹੋਇਆ, ਇਹ ਪਹਿਲੀ ਵਾਰ ਮੈਨੂੰ ਸੁਣਨ ਨੂੰ ਆਇਆ ਹੈਗਾ, ਕਿਉਂਕਿ ਪੰਜਾਬ ਹੀ ਇੱਕ ਇਹੋ ਜਿਹਾ ਇਲਾਕਾ ਹੈ ਜਿੱਥੇ ਕਿ ਫੌਜੀਆਂ ਦੀ ਬਹੁਤ ਜ਼ਿਆਦਾ ਇੱਜ਼ਤ ਹੈਗੀ ਹੈ। ਇਹ ਕਿਉਂਕਿ ਅਸੀਂ ਤੁਸੀਂ ਦੇਖੋ ਕਿ ਇਹ ਚਾਰ ਲੱਖ ਤੋਂ ਜ਼ਿਆਦਾ ਸਾਡਾ ਐਕਸ ਸਰਵਿਸਮੈਨ ਇਸ ਟਾਈਮ ਹੈਗਾ ਵੇ, ਅਗਰ ਫੈਮਲੀਜ਼ ਨੂੰ ਮਿਲਾਓ ਚਾਲੀ ਲੱਖ ਸੰਗਤ ਹੋ ਜਾਂਦੀ ਹੈਗੀ ਹੈ। ਦੂਜੇ ਸਟੇਟਸ ਦੇ ਵਿੱਚ ਇੰਨਾ ਪੋਪੂਲੇਸ਼ਨ ਪਰਸੈਂਟੇਜ ਵਾਈਜ਼ ਨਹੀਂ ਹੈਗੀ, ਲੇਕਿਨ ਇਹ ਦੇਖਿਆ ਗਿਆ ਹੈਗਾ ਕਿ ਪੰਜਾਬ ਤੋਂ ਛੱਡ ਕੇ ਦੂਜੇ ਸਟੇਟਾਂ ਦੇ ਵਿੱਚ ਵੀ ਜਿਹੜੀ ਅਹਿਮੀਅਤ ਇੱਕ ਫੌਜੀਆਂ ਦੀ ਹੋਣੀ ਚਾਹੀਦੀ ਹੈ, ਇੱਕ ਪ੍ਰੋਟੈਕਸ਼ਨ ਹੋਣੀ ਚਾਹੀਦੀ ਹੈ, ਇੱਕ ਇੱਜ਼ਤ ਹੋਣੀ ਚਾਹੀਦੀ ਹੈ, ਉਹ ਗਿਰਾਵਟ ਵਿੱਚ ਬਹੁਤ ਬੁਰੇ ਤਰੀਕੇ ਨਾਲ ਜਾ ਰਹੀ ਹੈਗੀ ਹੈ। ਅਸੀਂ ਬਾਰ-ਬਾਰ ਕਹਿ ਰਹੇ ਹੈਗੇ ਆ ਕਿ ਇੱਥੇ ਬਹੁਤ ਵੱਡੀ ਕਮਜ਼ੋਰੀ ਆ ਗਈ ਹੈ, ਔਰ ਇਹ ਕਮਜ਼ੋਰੀ ਪਹਿਲਾਂ ਅਸੀਂ ਲੋਕਾਂ ਨੇ ਦੇਖਦੇ ਸੀ, ਲੇਕਿਨ ਹੁਣ ਤੇ ਇਹ ਸਿਕਿਉਰਿਟੀ ਦੇ ਸਿਸਟਮ ਦੇ ਵਿੱਚ ਹੀ ਆ ਗਈ ਹੈ। ਪੁਲਿਸ ਨੋ ਆਨ ਜਿਹੜੀਆਂ ਸਟੇਟ ਦੀ ਜਿਹੜੀ ਪੁਲਿਸ ਹੈਗੀ ਹੈ, it is trained by whom? I I P S. It's a it's a security organization. ਇਹਦਾ ਮਤਲਬ ਇਹਨਾਂ ਦੀ ਟ੍ਰੇਨਿੰਗ ਇੰਨੀ ਗਿਰ ਚੁੱਕੀ ਹੈਗੀ ਹੈ ਥੱਲੇ ਤੀਕਰ ਕਿ they do not understand the basic. ਅਗਰ ਇੱਕ ਬੇਸਿਕ ਚੀਜ਼ ਨੂੰ ਨਹੀਂ ਸਮਝਣਗੇ ਇਹ ਫੌਜੀ ਕਰਨਲ ਦਾ ਤੁਸੀਂ ਛੱਡੋ, ਅਸੀਂ ਐਕਸਪੈਕਟ ਕਰਨੇ ਆ ਕਿ ਇਹ ਪੁਲਿਸ ਆਫਸਰਸ ਆਮ ਜਨਤਾ ਨੂੰ ਵੀ ਪ੍ਰੋਟੈਕਟ ਕਰਨਗੇ। ਇਹ ਆਮ ਅਗਰ ਇਹ ਕਰਨਲ ਨਾਲ ਇਹ ਕਰ ਸਕਦੇ ਨੇ ਤੇ ਆਮ ਜਨਤੇ ਨਾਲ ਜਨਤਾ ਨਾਲ ਕੀ ਕਰਨਗੇ?
Brigadier ਸਾਹਿਬ, ਮੇਰਾ ਇਸੇ ਦੇ ਵਿੱਚੋਂ ਸਵਾਲ ਹੈ, ਜਿਵੇਂ ਕਰਨਲ ਸਾਹਿਬ ਨੇ ਜ਼ਿਕਰ ਕੀਤਾ ਕਿ ਆਮ ਜਨਤਾ ਕਿੰਨੀ ਕੁਰਲਾਏਗੀ, ਆਮ ਜਨਤਾ 'ਚ ਇਸ ਘਟਨਾ ਦਾ ਪ੍ਰਭਾਵ ਕਿਹੜੇ ਢੰਗ ਨਾਲ ਪਿਆ ਹੋਣਾ ਹੈ? ਕਿਉਂਕਿ ਲੋਕ ਕੁਰਲਾ ਰਹੇ ਹੈ ਕਿ ਐਡੇ ਵੱਡੇ ਅਫਸਰ ਦੀ ਇੱਜ਼ਤ ਨਹੀਂ ਹੋਈ ਤੇ ਸਾਡਾ ਕੀ ਬਣੂਗਾ?
ਦੇਖੋ, ਇਹ ਸਭ ਤੋਂ ਵੱਡੀ ਸ਼ਰਮ ਵਾਲੀ ਗੱਲ ਹੈ ਕਿ ਇਹ ਸਰਕਾਰ ਆਮ ਆਦਮੀ ਦੀ ਸਰਕਾਰ ਆਪਣੇ ਆਪ ਨੂੰ ਕਹਾਉਂਦੀ ਹੈ ਔਰ ਅਸੀਂ ਸਾਰੇ ਆਮ ਆਦਮੀਆਂ ਨੇ ਇਹਨਾਂ ਨੂੰ ਬਾਨਵੇਂ ਸੀਟਾਂ ਦਿੱਤੀਆਂ ਨੇ। ਹੋਪ ਕਰਦੇ ਸੀ ਕਿ ਇਹ ਕੁਛ ਨਾ ਕੁਛ ਚੰਗੇ ਹੋਣਗੇ, ਪਰ ਇਹ ਸਾਰਿਆਂ ਤੋਂ ਨਿਕੰਮੇ ਨਿਕਲੇ ਔਰ ਇਹਨਾਂ ਲਾਅ ਐਂਡ ਆਰਡਰ ਦਾ ਬੁਰਾ ਹਾਲਤ ਕਦੇ ਵੀ ਨਹੀਂ ਸੀ। ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਇਹ ਇਨਸੀਡੈਂਟ ਨੂੰ ਲਾਈਟਲੀ ਨਹੀਂ ਲੈ ਸਕਦੇ, ਇਹ ਨੈਸ਼ਨਲ ਸਿਕਿਉਰਿਟੀ ਦੀ ਗੱਲ ਹੈ, ਇਹ ਇੱਕ ਇੰਡੀਵਿਜੂਅਲ ਦੀ ਗੱਲ ਨਹੀਂ ਹੈ, ਇਹ ਇੰਡੀਅਨ ਆਰਮੀ ਨੂੰ ਡੀਮੋਰਲਾਈਜ਼ ਕਰਨ ਦੀ ਗੱਲ ਹੈ। ਔਰ ਸਭ ਤੋਂ ਵੱਡੀ ਸ਼ਰਮਨਾਕ ਇਹ ਹੈ ਕਿ ਪੁਲਿਸ ਇਹਨੂੰ ਰਫਾ ਦਫਾ ਕਰਨੀ ਚਾਹੁੰਦੀ ਹੈ। ਕਹਿੰਦੇ ਜੀ ਮਾਫੀ ਮੰਗ ਲਓ। ਮਾਫੀ ਨਾਲ ਕੋਈ ਕੰਮ ਹੋ ਜਾਏਗਾ? ਜੇ ਕੱਲ੍ਹ ਨੂੰ ਐਸਐਸਪੀ ਨੂੰ ਕੋਈ ਬੰਦਾ ਥੱਪੜ ਮਾਰ ਕੇ ਮਾਫੀ ਕਹੇ ਜੀ ਮੈਨੂੰ ਮਾਫੀ ਦੇ ਦਿਓ, ਮੇਰੇ ਕੋਲ ਗਲਤੀ ਹੋ ਗਈ, ਕੀ ਉਹਨੂੰ ਮੰਨ ਜਾਣਗੇ? ਉਹਨੂੰ ਅੰਦਰ ਕੱਢ ਕੇ ਉਹਦੇ ਪੰਦਰਾਂ ਕੇਸ ਬਣਾ ਕੇ ਉਹਦਾ ਬੁਰਾ ਹਾਲ ਕਰ ਦੇਣਗੇ। ਤੇ ਇਹ ਇੱਥੇ ਕਹਿੰਦੇ ਜੀ ਸਾਡੇ ਕੋਲੋਂ ਗਲਤੀ ਹੋ ਗਈ, ਸਾਨੂੰ ਮਾਫੀ ਕਰ ਦਿਓ, ਸਾਡੀ ਉਹ ਬਲਕਿ ਪ੍ਰਮੋਸ਼ਨ ਮੰਗ ਰਹੇ ਨੇ ਇਨਕਾਊਂਟਰ ਕਰਨ ਵਾਲੇ। ਇਸ ਕਰਕੇ ਇਹਨੂੰ ਬਿਲਕੁਲ ਲਾਈਟ ਨਹੀਂ ਲੈਣਾ ਚਾਹੀਦਾ, ਬਲਕਿ ਪੁਲਿਸ ਨੂੰ ਇਹ ਉਹਨਾਂ ਦੇ ਆਪਣੇ ਹੱਕ 'ਚ ਹੈ ਕਿ ਇਹਨੂੰ ਪਨਿਸ਼ਮੈਂਟ ਦੇਣ ਕ੍ਰਿਮੀਨਲ ਨੂੰ, ਤਾਂ ਕਿ ਇੱਕ ਐਗਜ਼ਾਮਪਲ ਬਣੇ। ਕੱਲ੍ਹ ਨੂੰ ਫਰਜ਼ ਕਰੋ ਇਹਨਾਂ ਦੀ ਆਪਣੀ ਪੁਲਿਸ ਮਿਊਟਨੀ ਕਰ ਦਿੰਦੀ ਹੈ, ਕੌਣ ਉਹਨੂੰ ਡਿਸਾਰਮ ਕਰੇਗਾ? ਫੌਜ ਕਰੇਗੀ। ਤੇ ਜੇ ਫੌਜ ਨੇ ਸੋਚਿਆ ਵੀ ਠੀਕ ਹੈ ਦੋ ਕੁ ਸਾਲ ਦੇਖ ਲੈਣਾ ਤਮਾਸ਼ਾ, ਫਿਰ ਕੀ ਹਾਲ ਹੋਏਗਾ ਇਹਨਾਂ ਦਾ? ਪੰਜਾਬ ਪਹਿਲਾਂ ਵੀ ਪੰਜਾਬ ਪੁਲਿਸ 'ਚ ਮਿਊਟਨੀ ਹੋਈ ਸੀ ਉੱਨੀ ਸੌ ਉਨਾਸੀ 'ਚ, ਕਦੇ ਕੱਲ੍ਹ ਨੂੰ ਵੀ ਹੋ ਸਕਦੀ ਹੈ। ਤੇ ਜੇ ਇਹਨਾਂ ਨੂੰ ਇਹ ਆਰਮੀ ਨੂੰ ਇਸ ਤਰ੍ਹਾਂ ਇਲ ਟਰੀਟ ਕਰਨਗੇ ਤੇ ਆਰਮੀ ਰੈਸੀਪਰੋਕਲ ਬਿਹੇਵੀਅਰ ਦੇ ਉੱਤੇ ਆ ਗਈ, ਫਿਰ ਕਿੱਥੇ ਜਾਣਗੇ? ਇਹਨਾਂ ਦੀ ਆਪਣੀ ਪੁਲਿਸ ਇਹਨਾਂ ਨੂੰ ਖਾ ਜਾਏਗੀ। ਇਸ ਕਰਕੇ specially I P S senior ਅਫਸਰਸ, D G P ਵਗੈਰਾ ਦਾ ਇਹ ਡਿਊਟੀ ਹੈ ਕਿ ਉਹ ਇਹਨਾਂ ਇਨਸੀਡੈਂਟ ਤੋਂ ਫਾਇਦਾ ਉਠਾਉਣ, ਇੱਕ ਐਗਜ਼ਾਮਪਲ ਹੀ ਉਹਨਾਂ ਨੂੰ ਪਨਿਸ਼ਮੈਂਟ ਦੇਣ, ਤਾਂ ਕਿ ਆਰਮੀ ਪੁਲਿਸ ਜੋ ਰਿਲੇਸ਼ਨਸ਼ਿਪ ਹੈ ਉਹ ਚੰਗਾ ਹੋਏ ਤੇ ਮਿਊਚੁਅਲ ਰਿਸਪੈਕਟ ਮੇਨਟੇਨ ਹੁੰਦੀ ਰਹੇ।
ਸਰ, ਇਸ ਇਨਸੀਡੈਂਟ ਦੀ ਨਿਖੇਧੀ ਸਭ ਨੇ ਕੀਤੀ ਹੈ, ਚਾਹੇ ਕੋਈ ਆਮ ਬੰਦਾ ਹੈ ਚਾਹੇ ਕੋਈ ਖਾਸ ਬੰਦਾ ਹੈ, ਪਰ ਇਹਦੇ ਵਿੱਚੋਂ ਇੱਕ ਗੱਲ ਇਹ ਆ ਜਾਂਦੀ ਜਦੋਂ ਪੁਲਿਸ ਤੇ ਸਵਾਲ ਉੱਠਦੇ ਆ, ਚਾਹੇ ਛੋਟੇ ਰੈਂਕ ਦਾ ਅਧਿਕਾਰੀ ਹੈ ਵੱਡੇ ਦਾ, ਕਿ ਪੁਲਿਸ ਵਾਲਿਆਂ ਦੇ ਖਿਲਾਫ ਜਦੋਂ ਉਂਗਲ ਉੱਠਦੀ ਹੈ ਕਹਿੰਦੇ ਮੋਰਾਲ ਡਾਊਨ ਹੁੰਦਾ ਜੀ ਪੁਲਿਸ ਦਾ, ਇੰਨਾ ਨਾ ਤੁਸੀਂ ਆਲੋਚਨਾ ਕਰੋ। ਕਈ ਵਾਰੀ ਮੀਡੀਆ ਤੇ ਬੜੇ ਜ਼ਿਆਦਾ ਦਬਾਅ ਬਣਦੇ ਨੇ, ਉਸ ਨੂੰ ਲੈ ਕੇ ਤੁਹਾਡਾ ਕੀ ਜਵਾਬ?
ਚੰਗੇ ਕੰਮ ਨਾਲ ਕਦੇ ਮੋਰਾਲ ਡਾਊਨ ਨਹੀਂ ਹੁੰਦਾ। ਫੌਜ ਦੇ ਵਿੱਚ ਛੋਟੀ ਤੋਂ ਛੋਟੀ ਗਲਤੀ ਹੋਵੇ, ਅਸੀਂ ਉਹਨੂੰ ਪਨਿਸ਼ਮੈਂਟ ਦਿੰਦੇ ਹਾਂ, ਉਹ ਮੋਰਾਲ ਡਾਊਨ ਨਹੀਂ ਹੁੰਦਾ ਬਲਕਿ ਮੋਰਾਲ ਅਪ ਹੁੰਦਾ। ਸਭ ਨੂੰ ਪਤਾ ਹੁੰਦਾ ਕਿ ਜੇ ਮੈਂ ਗਲਤੀ ਕਰੂੰਗਾ ਮੇਰਾ ਆਹ ਸਜ਼ਾ ਹੋਗੀ, ਔਰ ਦੂਜਾ ਨੂੰ ਵੀ ਪਤਾ ਹੈ ਕਿ ਇੱਥੇ ਕਾਨੂੰਨ ਦਾ ਰਾਜ ਚੱਲ ਰਿਹਾ, ਇੱਥੇ ਗੁੰਡਾਗਰਦੀ ਨਹੀਂ ਹੈ ਕਿ ਜੋ ਮਰਜ਼ੀ ਕਰਦੇ ਰਹੋ। ਇਹ ਜਿਹੜਾ ਪੰਜਾਬ ਪੁਲਿਸ ਮੋਰਾਲ ਦੇ ਨਾਂ 'ਤੇ ਗੁੰਡਾਗਰਦੀ ਕਰਦੀ ਹੈ, ਇਹ ਗੁੰਡਾਗਰਦੀ ਇਹਨਾਂ ਨੂੰ ਬਹੁਤ ਮਹਿੰਗੀ ਪਏਗੀ, ਅੱਜ ਨਹੀਂ ਕੱਲ੍ਹ ਨਹੀਂ, ਸ਼ਾਇਦ ਦੋ ਸਾਲ ਬਾਅਦ, ਚਾਰ ਸਾਲ ਬਾਅਦ, ਪੰਜ ਸਾਲ ਬਾਅਦ। ਤੇ ਇਸ ਕਰਕੇ ਇਹਨਾਂ ਦੀ ਆਪਣੀ ਡਿਊਟੀ ਹੈ ਕਿ ਗੁੰਡਾਗਰਦੀ ਨੂੰ ਬੰਦ ਕਰਨ, ਪਨਿਸ਼ਮੈਂਟ ਦੇਣ। ਪਨਿਸ਼ਮੈਂਟ ਦੇਣ ਨਾਲ, ਚੰਗੀ ਪਨਿਸ਼ਮੈਂਟ ਨਾਲ, ਇਨਸਾਫ ਨਾਲ ਕਦੇ ਮੋਰਾਲ ਨਹੀਂ ਡਾਊਨ ਹੁੰਦਾ, ਇਨਸਾਫ ਨਾਲ ਮੋਰਾਲ ਅਪ ਹੁੰਦਾ। ਇਸ ਕਰਕੇ ਜਿਨ੍ਹਾਂ ਨੇ ਮੋਰਾਲ ਅਪ ਕਰਨਾ ਤੇ ਜਿੰਨੀ ਗੁੰਡਾਗਰਦੀ ਹੈ ਉਹਨਾਂ ਨੂੰ ਪਨਿਸ਼ਮੈਂਟ ਦੇਣ, ਐਗਜ਼ੈਂਪਲਰੀ ਪਨਿਸ਼ਮੈਂਟ ਭੇਜਣ, ਡਿਸਮਿਸ ਕਰਨ ਤੇ ਮਿਨੀਮਮ ਬਲਕਿ ਜੇਲ੍ਹ ਭੇਜਣ, ਕਿਉਂਕਿ ਇਹਨਾਂ ਨੇ ਨੈਸ਼ਨਲ ਸਿਕਿਉਰਿਟੀ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੇ ਉੱਤੇ ਚਾਰਜ ਲੱਗਣਾ ਚਾਹੀਦਾ to damage the national security. ਇਹ ਕੋਈ ਸੌਖੀ ਗੱਲ, ਛੋਟੀ ਗੱਲ ਨਹੀਂ ਹੈ, ਬਹੁਤ ਸੀਰੀਅਸ ਗੱਲ ਹੈ।
ਅਖੀਰ 'ਚ ਸਰ ਮੈਂ ਇੱਕ ਸਵਾਲ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਪੰਜਾਬੀਆਂ ਦਾ ਸੁਭਾਅ ਹੈ ਧੱਕਾ ਛੋਟੇ ਨਾਲ ਹੋ ਜੇ ਵੱਡੇ ਨਾਲ, ਧੱਕੇ ਦੇ ਖਿਲਾਫ ਲੋਕ ਖੜ ਜਾਂਦੇ ਆ। ਪੰਜਾਬ 'ਚ ਮਾਹੌਲ ਉਸ ਤਰ੍ਹਾਂ ਦਾ ਦਿਖ ਵੀ ਰਿਹਾ। ਤੁਸੀਂ ਆਪਣੇ ਪੱਧਰ ਦੇ ਉੱਤੇ ਆਰਮੀ ਆਫੀਸਰਸ ਮਿਲ ਕੇ ਅਗਲਾ ਪਲਾਨ ਕੀ ਕਰ ਰਹੇ ਹੋ, ਕੀ ਕਰੋਗੇ ਆਉਣ ਵਾਲੇ ਸਮੇਂ 'ਚ?
ਮੈਂ ਤੁਹਾਡਾ ਇਹ ਸਵਾਲ ਜਵਾਬ ਮੈਂ ਸਵਾਲ ਦਾ ਜਵਾਬ ਮੈਂ ਬਾਅਦ ਦਿਆਂਗਾ, ਲੇਕਿਨ ਪਹਿਲਾਂ ਮੋਰਾਲ ਦੀ ਗੱਲ। ਮੋਰਾਲ ਅੱਜ ਦੀ ਤਰੀਕ ਦੇ ਵਿੱਚ ਇਹੋ ਜਿਹੇ ਇਨਸੀਡੈਂਟ ਦੇ ਨਾਲ ਤੁਸੀਂ ਦੇਖੋ, ਦਸ ਲੱਖ ਤੋਂ ਜ਼ਿਆਦਾ ਸਾਡੇ ਆਰਮਡ ਫੋਰਸਸ ਦੇ ਬੰਦੇ ਜਿਹੜੇ ਆਲਰੇਡੀ ਸਿਕਿਉਰਿਟੀ ਦੇ ਉੱਤੇ ਲੱਗੇ ਹੋਏ ਨੇ, ਉਹਨਾਂ ਦੇ ਪਰਿਵਾਰ ਸਾਰੇ ਪਿੱਛੇ ਹੈਗੇ ਨੇ। ਅਗਰ ਇਹ ਹਾਲਾਤ ਦੇ ਵਿੱਚ ਅਗਰ ਇੱਦਾਂ ਦਾ ਇੰਟਰਨਲ ਸਿਕਿਉਰਿਟੀ ਸਿਸਟਮ ਹੈਗਾ ਵੇ, ਤੇ ਅਸੀਂ ਐਕਸਟਰਨਲ ਥ੍ਰੈਟ ਨੂੰ ਕਿੱਦਾਂ ਦੇਖਾਂਗੇ, ਜਿਹੜੀ ਕਿ ਸਾਡੀ ਨੰਬਰ ਇੱਕ ਜ਼ਿੰਮੇਵਾਰੀ ਹੈਗੀ ਹੈ? ਸਾਡੇ ਸਾਹਮਣੇ ਇੰਨੇ ਲੰਬੇ ਚੌੜੇ ਬਾਰਡਰਸ ਹੈਗੇ ਨੇ, ਐਕਸਟਰਨਲ ਥ੍ਰੈਟ ਦੇਖਣਾ ਹੈ, ਟੈਰਰਿਜ਼ਮ ਦੇਖਣਾ ਹੈ, ਆਹ ਵਾਲੇ ਇੰਟਰਨਲ ਸਿਚੁਏਸ਼ਨ ਨੂੰ ਅਸੀਂ ਦੇਖਣ ਲੱਗ ਪਏ, ਸਾਡੇ ਉੱਤੇ ਮੋਰਾਲ ਦਾ ਕਿੰਨਾ ਇਫੈਕਟ ਹੋਏਗਾ? ਸੋ ਮੋਰਾਲ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਵੇ, ਪੁਲਿਸ ਵਾਸਤੇ ਵੀ ਮੈਂ ਮੰਨਦਾ ਹੈਗਾ ਵਾ, ਪੁਲਿਸ ਫੋਰਸਸ ਵਾਸਤੇ ਵੀ ਮੋਰਾਲ ਹਾਈ ਹੋਣਾ ਚਾਹੀਦਾ ਵੇ। ਔਰ ਦੂਜਾ, ਸਾਡੇ ਇਸ ਟਾਈਮ ਸਖਤ ਤੋਂ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ ਬੰਦਿਆਂ ਨੂੰ, ਉਹ ਉਹਦੇ ਨਾਲ ਹੀ ਇੰਡੀਅਨ ਆਰਮ ਫੋਰਸਸ ਦਾ ਮੋਰਾਲ ਹਾਈ ਹੋਏਗਾ, ਨੰਬਰ ਇੱਕ। ਦੂਜਾ, ਹੁਣ ਤੁਸੀਂ ਆਖਿਆ ਕੀ ਕਰਨ ਵਾਲੇ ਹੈਗੇ ਆ ਅਸੀਂ। ਅਸੀਂ ਸਾਨੂੰ ਜਦ ਦਾ ਇਹ ਪਤਾ ਲੱਗਿਆ, ਅਸੀਂ ਪਹਿਲਾਂ ਤੇ ਸੋਚ ਹੀ ਅਸੀਂ ਪਹਿਲਾਂ ਤੇ ਸਾਡੇ ਚੌਵੀ ਘੰਟੇ ਇਹਦੇ 'ਚ ਹੀ ਨਿਕਲ ਗਏ ਕਿ ਇਹ ਹੋ ਕਿੱਦਾਂ ਗਿਆ। ਐਵਰੀਬਾਡੀ ਸਟਾਰਟਡ ਡਿਸਕਸਿੰਗ ਆਪਸ ਵਿੱਚ, ਅਸੀਂ ਫੋਨ ਵਗੈਰਾ ਕੀਤੇ, ਗੱਲਬਾਤ ਕੀਤੀ, ਸਰ ਇਹ ਕਿੱਦਾਂ ਹੋ ਗਿਆ ਸਭ। Finally we have taken a call ਕਿ ਇਹਦਾ ਅਸੀਂ ਸਾਰੇ ਡਿਸਟ੍ਰਿਕਟਸ ਦੇ ਵਿੱਚ ਜਿੰਨਾ ਐਕਸ ਸਰਵਿਸਮੈਨ ਹੈਗਾ ਵੇ, ਜਵਾਨ ਹੈਗਾ ਵੇ, ਜੇਸੀਓਜ਼ ਹੈਗੇ ਨੇ, ਸੂਬੇਦਾਰ ਸੂਬੇਦਾਰਸ ਐਂਡ ਆਫੀਸਰਸ, ਵੈਟਰਨ, ਸਾਰੇ ਅਸੀਂ ਆਪਸ ਵਿੱਚ ਅਸੀਂ ਗੱਲਬਾਤ ਕਰ ਰਹੇ ਹੈਗੇ ਆ। ਇਹ ਸਾਰੇ ਇਕੱਠੇ ਹੋ ਕੇ ਡਿਪਟੀ ਕਮਿਸ਼ਨਰਸ ਕੋਲ ਜਾਣਗੇ। ਡਿਪਟੀ ਕਮਿਸ਼ਨਰਸ ਕੋਲ ਆਪਣੀ ਜਿਹੜੀ ਇਹ ਪ੍ਰੋਟੈਸਟ ਜਿਹੜੀ ਹੈਗੀ ਹੈ, ਮੈਮੋਰੈਂਡਮ ਜਾਂ ਅਸੀਂ ਮੈਸੇਜ ਦਿਆਂਗੇ to be address to the President of the country. President, ਕਿਉਂਕਿ ਇਸ ਕਮ- ਜਿਹੜੀ ਕਰਨਲ ਦੀ ਰੈਂਕ ਹੈਗੀ ਹੈ, ਪ੍ਰੈਜ਼ੀਡੈਂਟ ਦੀ ਕਮਿਸ਼ਨ ਹੈ, ਅਸੀਂ ਹੋਰ ਕਿਸੇ ਪੋਲੀਟੀਕਲ ਸਿਸਟਮ ਨੂੰ ਨਹੀਂ ਸਮਝਦੇ ਹੈਗੇ। ਤੇ she is a supreme command she is a supreme commander and ਉਹ ਸੁਪਰੀਮ ਕਮਾਂਡਰ ਨੂੰ ਅਸੀਂ ਇਹ ਅਮ, ਇਹ ਆਪਣੀ ਪ੍ਰੋਟੈਸਟ ਭੇਜਾਂਗੇ ਕਿ ਚ- ਜਲਦੀ ਤੋਂ ਜਲਦੀ ਇਹ ਕਿਸੇ ਵੀ ਤਰੀਕੇ ਨਾਲ ਇਹ ਚੀਜ਼ ਨੂੰ ਕੰਟਰੋਲ 'ਚ ਲਿਆਂਦਾ ਜਾਵੇ ਔਰ ਇਹੋ ਜਿਹਾ ਕੋਈ ਕਾਨੂੰਨ ਸਖਤ ਬਣਿਆ ਜਾਏ ਕਿ ਇਹ ਸਿਰਫ ਪੰਜਾਬ ਵਾਸਤੇ ਨਹੀਂ, ਪੂਰੇ ਦੇਸ਼ ਵਾਸਤੇ ਕਿਸੇ ਦੀ ਜੁਰਅਤ ਨਾ ਹੋਵੇ ਕਿ ਕਿਸੇ ਤਰੀਕੇ ਨਾਲ ਫੌਜੀ ਅਫਸਰਾਂ ਨਾਲ, ਭਾਵੇਂ ਉਹ ਸਰਵਿੰਗ ਹੈਗੇ ਨੇ, ਭਾਵੇਂ ਰਿਟਾਇਰਡ ਹੈਗੇ ਨੇ, ਭਾਵੇਂ ਵਿਡੋਜ਼ ਹੈਗੀਆਂ ਨੇ, ਭਾਵੇਂ ਉਹਨਾਂ ਦੇ ਡਿਪੈਂਡੈਂਟਸ ਹੈਗੇ ਨੇ, ਕਿਉਂਕਿ ਇਹ ਸਾਰੇ ਮੋਰਾਲ ਦਾ ਇਫੈਕਟ ਕਰਦਾ। ਇੱਦਾਂ ਦਾ ਸਖਤ ਕਾਨੂੰਨ ਬਣਨਾ ਚਾਹੀਦਾ ਹੈਗਾ ਵੇ and we will do it. Mohali ਦੇ ਵਿੱਚ ਕੱਲ ਅਸੀਂ ਇੱਥੇ ਇਕੱਠੇ ਹੋ ਰਹੇ ਹੈਗੇ ਆ, ਸੈਨਿਕ ਸਦਨ ਫੇਜ਼ ਦਸ ਮੋਹਾਲੀ, ਉੱਥੇ ਅਸੀਂ ਬੈਠ ਕੇ ਇੱਕ ਮੀਟਿੰਗ ਕਰਾਂਗੇ। ਉਹ ਮੀਟਿੰਗ ਦੇ ਵਿੱਚ ਅਸੀਂ ਮੈਮੋਰੈਂਡ ਮੀਟਿੰਗ ਦੇ ਵਿੱਚ ਪ੍ਰੈਸ ਨੋਟ ਵੀ ਇਸ਼ੂ ਕਰਾਂਗੇ ਔਰ ਉਹਦੇ ਬਾਅਦ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਕੋਲ ਜਾਵਾਂਗੇ ਔਰ ਅਸੀਂ ਆਪਣਾ ਜਿਹੜਾ ਪੱਤਰ ਹੈਗਾ ਵੇ ਟੂ the president, ਉਹ ਅਸੀਂ ਪੇਸ਼ ਕਰਾਂਗੇ।
ਜੀ, ਬਹੁਤ ਸ਼ੁਕਰੀਆ ਸਰ।
ਇੱਕ ਇੱਕ ਸਕਿੰਟ, ਮੈਂ ਹੋਰ ਐਡ ਕਰਨਾ ਚਾਹਨਾ ਕਿ ਜਿਹੜਾ ਮਰਾਲ ਮਰਾਲ ਦਾ ਨਾ ਪੁਲਿਸ ਵਾਲੇ ਰੌਲਾ ਪਾਉਂਦੇ ਨੇ, ਉਹਨਾਂ ਨੂੰ ਮੈਂ ਸਿਰਫ ਇੱਕ ਮੈਸੇਜ ਦੇਣਾ ਕਿ ਬਿਨਾਂ ਇਨਸਾਫ ਤੋਂ ਮਰਾਲ ਕਾਇਮ ਨਹੀਂ ਹੋ ਰੱਖ ਸਕਦਾ। ਜੇ ਤੁਸੀਂ ਇਨਸਾਫ ਨਹੀਂ ਦੇ ਸਕਦੇ, ਜੇ ਤੁਸੀਂ ਇਨਸਾਫ ਕੰਟਰੀ ਦੇ ਵਿੱਚ ਨਹੀਂ ਮੇਨਟੇਨ ਕਰ ਸਕਦੇ, ਉਹ ਮਰਾਲ ਤੁਹਾਡਾ ਆਪਣੇ ਲੋਕਾਂ ਦਾ ਹੀ ਮਰਾਲ ਡਾਊਨ ਕਰੇਗਾ। ਤੇ ਇਸ ਕਰਕੇ ਗੁੰਡਾਗਰਦੀ ਨੂੰ ਇਨਕਰੇਜ ਕਰਨਾ ਆਪਣੇ ਆਪ ਦੇ ਪੈਰਾਂ ਤੇ ਕੁਹਾੜਾ ਮਾਰਨ ਵਾਲੀ ਗੱਲ ਹੁੰਦੀ ਹੈ।
ਬਹੁਤ ਸ਼ੁਕਰੀਆ ਜੀ। ਤਾਂ ਸਾਡੇ ਨਾਲ ਆਰਮੀ ਆਫੀਸਰ, ਜਿਨ੍ਹਾਂ ਨੇ ਲੰਮਾ ਸੇਵਾਵਾਂ ਲੰਮਾ ਸਮਾਂ ਸੇਵਾਵਾਂ ਦਿੱਤੀਆਂ ਨੇ ਦੇਸ਼ ਦੀ ਖਾਤਰ, ਲੋਕਾਂ ਦੀ ਖਾਤਰ, ਉਹ ਸਾਡੇ ਨਾਲ ਸਨ, Brigadier ਸਰਦਾਰ ਹਰਵੰਸ ਸਿੰਘ ਜੀ ਔਰ ਕਰਨਲ ਸਰਦਾਰ ਗੁਰਪ੍ਰਸਾ- ਗੁਰਪ੍ਰਕਾਸ਼ ਸਿੰਘ ਵਿਰਕ ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਔਰ ਆਰਮੀ ਆਫੀਸਰਸ ਨੂੰ ਇਸ ਘਟਨਾ ਤੋਂ ਬਾਅਦ ਕੀ ਸੋਚ ਰਹੇ ਨੇ ਤੇ ਅਗਲਾ ਪਲਾਨ ਕੀ ਹੈ, ਸਾਰੀ ਗੱਲਬਾਤ ਅਸੀਂ ਕੀਤੀ ਹੈ। ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੋਚਦੇ ਹੋ ਕਿ ਇਹ ਮਸਲੇ ਨੂੰ ਕਿਵੇਂ ਨਜਿੱਠਿਆ ਜਾਣਾ ਚਾਹੀਦਾ? ਪੁਲਿਸ ਕੀ ਸਹੀ ਕੰਮ ਕਰ ਰਹੀ ਹੈ ਜਾਂ ਨਹੀਂ ਕਰ ਰਹੀ? ਇਸ ਦੇ ਬਾਰੇ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।